ਛੱਡ ਸਰਕਾਰਾਂ ਗੈਲ ਮੱਥਾ ਮਾਰਨਾ, ਸ਼ੁਰੂ ਕਰ ਦੇ ਤੋ ਕੰਮ ਨੂੰ ਖਿਲਾਰਨਾ। ਕਾਤੇ ਹੱਥਾਂ ਕੀ ਲਕੀਰਾਂ ਨੂੰ ਤੂੰ ਦੇਖ ਰਿਹਾ, ਤੇਰੀ ਐਨੀ ਵੀ ਕਿਸਮਤਾਂ ਨੀ ਖੋਟੀਆਂ। ਹੱਥ ਪੈਰ ਤੋਂ ਹਲਾਣੇ ਪਵਾਂ ਸ਼ੋਕਰੇ, ਘਰਾਂ ਬੈਠਕਾ ਨੀ ਰੱਬ ਦੰਦਾ ਰੋਟੀਆਂ। ਹੱਥ ਪੈਰ ਤੋਂ ਹਲਾਣੇ ਪਵਾਂ ਸ਼ੋਕਰੇ, ਘਰਾਂ ਬੈਠਕਾ ਨੀ ਰੱਬ ਦੰਦਾ ਰੋਟੀਆਂ। ਕਦ ਤੱਕ ਘਰ ਕਿਆਂ ਪਾਤੇ ਗਾਲਾਂ ਖਾਈ ਜਾਹਗਾ, ਫੇਰ ਉਹ ਹਟਾਗਾ ਜਦ ਘਰਾਂ ਤੇ ਵੀ ਜਾਹਗਾ। ਫੇਰ ਰੋਵਾਗਾ ਨਾਨੀ ਨੂੰ ਯਾਦ ਕਰਕਾ, ਜਦ ਢੁੰਗਣੇ ਪਾ ਵਜਾ ਗਈਆਂ ਸੋਟੀਆਂ। ਹੱਥ ਪੈਰ ਤੋਂ ਪੈਰ ਤੋਂ ਹੱਥ ਪੈਰ ਤੋਂ ਹਲਾਣੇ ਪਵਾਂ ਸ਼ੋਕਰੇ, ਘਰਾਂ ਬੈਠਕਾ ਨੀ ਰੱਬ ਦੰਦਾ ਰੋਟੀਆਂ। ਹੱਥ ਪੈਰ ਤੋਂ ਹਲਾਣੇ ਪਵਾਂ ਸ਼ੋਕਰੇ, ਘਰਾਂ ਬੈਠਕਾ ਨੀ ਰੱਬ ਦੰਦਾ ਰੋਟੀਆਂ। ਟਿੱਚ ਨਾ ਤੋ ਜਾਣੇ ਬਾਤ ਸਰਸੀਣੀ ਵਾਲੇ ਕੀ, ਗੱਲਬਾਤ ਸੋਚ ਕੋਈ ਚੋਟੀਆਂ ਪਾ ਜਾਣੇ ਕੀ। ਟਿੱਚ ਨਾ ਤੋ ਜਾਣੇ ਬਾਤ ਸਰਸੀਣੀ ਵਾਲੇ ਕੀ, ਗੱਲਬਾਤ ਸੋਚ ਕੋਈ ਚੋਟੀਆਂ ਪਾ ਜਾਣੇ ਕੀ। ਪੁਆਧ ਕਾ ਇਲਾਕਾ ਮਾਰਾ ਵਜਾਇਆ, ਮਾਤੇ ਗੱਲਾਂ ਬਾਤਾਂ ਹੁੰਦੀਆਂ ਨੀ ਛੋਟੀਆਂ। ਹੱਥ ਪੈਰ ਤੋਂ ਪੈਰ ਤੋਂ ਹੱਥ ਪੈਰ ਤੋਂ ਹਲਾਣੇ ਪਵਾਂ ਸ਼ੋਕਰੇ, ਘਰਾਂ ਬੈਠਕਾ ਨੀ ਰੱਬ ਦੰਦਾ ਰੋਟੀਆਂ। ਹੱਥ ਪੈਰ ਤੋਂ ਹਲਾਣੇ ਪਵਾਂ ਸ਼ੋਕਰੇ, ਘਰਾਂ ਬੈਠਕਾ ਨੀ ਰੱਬ ਦੰਦਾ ਰੋਟੀਆਂ।